ਮੁਰਦਾਬਾਦ ਮੁਰਦਾਬਾਦ। ਈਓ ਭਵਾਨੀਗੜ੍ਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਨਗਰ ਕੌਂਸਲ ਭਵਾਨੀਗੜ੍ਹ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਭਵਾਨੀਗੜ੍ਹ ਐਮਸੀ ਭਵਾਨੀਗੜ੍ਹ ਮੁਰਦਾਬਾਦ, ਮੁਰਦਾਬਾਦ। ਐਮਸੀ ਭਵਾਨੀਗੜ੍ਹ ਮੁਰਦਾਬਾਦ। ਜੋ ਟਾਵਰ ਨਹੀਂ ਲੱਗਣ ਦਿਆਂਗੇ, ਨਹੀਂ ਲੱਗਣ ਦਿਆਂਗੇ। ਜੋ ਟਾਵਰ ਨਹੀਂ ਲੱਗਣ ਦਿਆਂਗੇ, ਨਹੀਂ ਲੱਗਣ ਦਿਆਂਗੇ। ਜੋ ਟਾਵਰ ਨਹੀਂ ਲੱਗਣ ਦਿਆਂਗੇ। ਨਰਿੰਦਰ ਪਰਾਗ ਮੁਰਦਾਬਾਦ, ਨਰਿੰਦਰ ਪਰਾਗ ਮੁਰਦਾਬਾਦ, ਨਰਿੰਦਰ ਪਰਾਗ ਮੁਰਦਾਬਾਦ, ਨਰਿੰਦਰ ਪਰਾਗ ਮੁਰਦਾਬਾਦ। ਮੁੱਖ ਮੰਤਰੀ ਪੰਜਾਬ ਮੁਰਦਾਬਾਦ, ਮੁੱਖ ਮੰਤਰੀ ਪੰਜਾਬ ਮੁਰਦਾਬਾਦ।
ਤੇ ਅਸੀਂ ਇਹਦੇ ਹੱਕ 'ਚ ਆ ਕੇ ਇਹ ਨਹੀਂ ਲੱਗਿਆ ਜਾਵੇ ਤੇ ਇਹਨੂੰ ਰੋਕਿਆ ਜਾਵੇ।
ਤੁਸੀਂ ਕਈ ਦਿਨਾਂ ਤੋਂ ਪ੍ਰੋਟੈਸਟ ਕਰ ਰਹੇ ਹੋ ਤੇ ਹੁਣ ਕੀ ਉਹ ਪ੍ਰਸ਼ਾਸਨ ਵੱਲੋਂ ਕੀ ਕਿਹਾ ਜਾ ਰਿਹਾ?
ਪ੍ਰਸ਼ਾਸਨ ਵੱਲੋਂ ਦੇਖੋ ਕੋਈ ਉਹ ਨਹੀਂ ਹੈ, ਕੋਈ ਰਿਸਪੌਂਸ ਨਹੀਂ ਹੈ। ਆ ਰਹੇ ਆ, ਇੱਥੇ ਬੈਠ ਕੇ ਜਾ ਰਹੇ ਆ, ਉਹਨਾਂ ਦੇ ਅੱਗੇ ਕੌ- ਨਗਰ ਕੌਂਸਲ ਦਫ਼ਤਰ ਅੱਗੇ ਬੈਠ ਰਹੇ ਆ, ਬਟ ਉਹਨਾਂ ਵੱਲੋਂ ਕੋਈ ਰਿਸਪੌਂਸ ਨਹੀਂ ਹੈ। ਸਾਰੀ ਪ੍ਰਸ਼ਾਸਨ ਹੈ ਜੋ ਸੁੱਤਾ ਪਿਆ ਦੇਖੋ।
ਡਿਮਾਂਡ ਕੀ ਕਰਦੇ ਹੋ?
ਕਿ ਇਹ ਟਾਵਰ ਨਾ ਲੱਗਿਆ ਜਾਵੇ ਸਾਡੇ ਏਰੀਆ ਦੇ ਵਿੱਚ।
ਜਾਮ ਕੀਤਾ, ਕੀ ਪ੍ਰੋਬਲਮ ਹੈ ਨਹੀਂ?
ਅਸੀਂ ਨਾ ਅ, ਸਾਰੇ ਅੱਜ ਇੱਥੇ ਆਦਰਸ਼ ਨਗਰ, ਬਸੰਤ ਨਗਰ, ਗੁਰੂ ਨਾਨਕ ਕਲੋਨੀ, ਟੂਰ ਕਲੋਨੀ ਆਪਣਾ ਤੇ ਪ੍ਰੀਤ ਨਗਰ ਦੇ ਨੇੜੇ ਇੱਕ ਘਰ ਹੈਗਾ, ਇੱਕ ਬਿਜਲੀ ਮੁਲਾਜ਼ਮ ਦਾ ਘਰ ਹੈ, ਸਾਬਕਾ ਐਮਸੀ ਹੈ ਉਹਦੀ ਮਦਰ, ਉਹ ਆਪਦੇ ਅੰਦਰ ਜੀਓ ਦਾ ਟਾਵਰ ਲਗਵਾ ਰਹੇ ਨੇਗੇ। ਤੇ ਟਾਵਰ ਬਾਰੇ ਸਭ ਨੂੰ ਹੀ ਪਤਾ ਹੈਗਾ, ਰਿਹਾਇਸ਼ੀ ਏਰੀਆ ਦੇ ਵਿੱਚ ਟਾਵਰ ਨਹੀਂ ਲੱਗਣਾ ਚਾਹੀਦਾ। ਇਹਦੇ ਟਾਵਰ ਦੇ ਬਹੁਤ ਜ਼ਿਆਦਾ ਸਾਈਡ ਇਫੈਕਟਸ ਨੇ ਸਿਹਤ ਦੇ ਉੱਤੇ, ਕੈਂਸਰ, ਅਧਰੰਗ ਤੇ ਆਪਣਾ ਹਾਰਟ ਅਟੈਕ ਦੀਆਂ ਕਿੰਨੀਆਂ ਮਤਲਬ ਅਨੇਕਾਂ ਬਿਮਾਰੀਆਂ ਨੇ। ਸਭ ਤੋਂ ਵੱਡੀ ਗੱਲ ਇਹ ਹੈ ਕਿ ਅ, ਮੰਨਣਯੋਗ ਹੈ ਕਿ ਵੀ ਪਸ਼ੂ ਨਹੀਂ ਜਦੋਂ ਹੁੰਦੇ ਬੱਚਾ ਪੈਦਾ ਕਰ ਸਕਦੇ, ਤਾਂ ਇਨਸਾਨ ਵੀ ਕੋਈ ਬੱਚਾ ਨਹੀਂ ਪੈਦਾ ਕਰ ਸਕਦਾ, ਨਿਪੁੰਸਕ ਕਰਦਾ ਹੈਗਾ। ਤੇ ਬੜਾ ਅਸੀਂ ਨੇ ਮਤਲਬ ਮਿੰਨਤਦਾਰੀ ਕੀਤੀ, ਪਹਿਲਾਂ ਉਸ ਵਿਅਕਤੀ ਦੀ ਮਿੰਨਤਦਾਰੀ ਕੀਤੀ ਵੀ ਰੈਜ਼ੀਡੈਂਸ਼ੀਅਲ ਏਰੀਆ ਵੀ ਉਰੇ ਟਾਵਰ ਨਾ ਲਗਾਇਆ ਜਾਵੇ। ਉਸ ਤੋਂ ਬਾਅਦ ਜਿਹੜਾ ਸਾਡਾ ਬਣਦਾ ਰਾਈਟ ਸੀ, ਅਸੀਂ ਪ੍ਰਸ਼ਾਸਨ ਲਵੇ, ਡੀ ਸਾਹਿਬ ਲਵੇ, ਐਸਡੀਐਮ ਸਾਹਿਬ ਲਵੇ, ਇੱਥੋਂ ਦੀ ਈਓ ਲਵੇ, ਸਾਰਿਆਂ ਨੂੰ ਜਾ ਕੇ ਉਹਨਾਂ ਨੂੰ ਬਾਰ-ਬਾਰ ਬੇਨਤੀ ਕੀਤੀ ਕਿ ਸਰ ਇਹ ਬਹੁਤ ਸੰਘਣੀ ਆਬਾਦੀ ਵਾਲਾ ਇਲਾਕਾ ਹੈ। ਤੇ ਸਭ ਤੋਂ ਵੱਡੀ ਗੱਲ ਇੱਕ ਤੁਹਾਡੇ ਧਿਆਨ 'ਚ ਹੋਰ ਲਿਆ ਦਿੰਦਾ, ਉੱਥੇ ਇੱਕ ਮੰਦਿਰ ਹੈ ਨਿਰਾਲਾ ਭਵਨ, ਉਹ ਇਕੱਲਾ ਮੰਦਿਰ ਨਹੀਂ ਹੈਗਾ, ਜਸਟ ਉਹਦੇ ਵਿੱਚ ਨਾਲ ਪਸ਼ੂ ਪੰਛੀ ਹਸਪਤਾਲ ਹੈ ਜਿਹੜਾ ਉਹ ਉਸਾਰੀ ਅਧੀਨ ਹੈ, ਉੱਥੇ ਪੰਛੀਆਂ ਦਾ ਇਲਾਜ ਹੋਣਾ ਹੈ। ਤੇ ਦੂਸਰੇ ਪਾਸੇ ਉੱਥੇ ਟਾਵਰ ਦੀ ਉਸਾਰੀ ਕਰਕੇ ਪਤਾ ਵੀ ਪੰਛੀ ਰਹਿਣ ਹੀ ਨਹੀਂ ਦੇਣਾ।
ਬਹੁਤ ਗੰਭੀਰਤਾ ਨਾਲ ਅਸੀਂ ਮਤਲਬ ਇਹਨੂੰ ਪੂਰੇ ਗੰਭੀਰਤਾ ਨਾਲ ਲੈਂਦੇ ਹੋਏ ਪ੍ਰਸ਼ਾਸਨ, ਪਰ ਪ੍ਰਸ਼ਾਸਨ ਸਾਡੇ ਪ੍ਰਤੀ ਕੋਈ ਗੰਭੀਰ ਨਹੀਂ ਹੋਇਆ। ਤੁਸੀਂ ਦੇਖ ਸਕਦੇ ਹੋ ਕਿ ਅੱਜ ਮਤਲਬ ਪ੍ਰਸ਼ਾਸਨ ਦੀ ਇੰਨੀ ਕੁ ਬੇਸ਼ਰਮਗੀ ਧਾਰੀ ਹੋਈ ਹੈ, ਔਰਤਾਂ ਵੀ ਦੇਖ ਲਓ ਬੱਚਿਆਂ ਸਮੇਤ ਘਰਾਂ ਦੇ ਵਿੱਚੋਂ ਆ ਕੇ ਬੈਠ ਗਈਆਂ। ਜਿੱਥੇ ਜਿੱਥੇ ਪਹਿਲਾਂ ਟਾਵਰ ਲੱਗੇ ਹੋਏ ਨੇ ਉੱਥੇ ਕੈਂਸਰ ਦੇ ਰੋਗੀ ਨੇ, ਹਾਰਟ ਅਟੈਕ ਦੇ ਰੋਗੀ ਨੇ। ਈਵਨ ਕਿ ਐਸਡੀਐਮ ਨੇ ਖੁਦ ਇਹ ਮੰਨਿਆ ਵੀ ਜਿਹੜਾ ਪਹਿਲਾਂ ਫੋਰ ਜੀ ਟਾਵਰ ਆ ਉਹਦੇ ਨਾਲ ਕੈਂਸਰ ਹੁੰਦਾ, ਪਰ ਫਾਈਵ ਜੀ ਨਾਲ ਨਹੀਂ ਹੁੰਦਾ। ਤਾਂ ਫਾਈਵ ਜੀ ਨਾਲ ਤੁਸੀਂ ਕਿਵੇਂ ਸ਼ਿਓਰਟੀ ਦੇ ਸਕਦੇ ਹੋ ਜੀ? ਫਾਈਵ ਜੀ ਦੀਆਂ ਜਿਹੜੀਆਂ ਵੇਵਸ ਨੇ ਉਹ ਤਾਂ ਹੋਰ ਵੀ ਜ਼ਿਆਦਾ ਮਾੜੀਆਂ ਨੇਗੀਆਂ। ਸੋ ਅਸੀਂ ਬਾਰ-ਬਾਰ ਬੇਨਤੀ ਕੀਤੀ, ਪਹਿਲਾਂ ਅਸੀਂ ਬਲਿਆਲ ਰੋਡ ਨੇੜੇ ਜਾਮ ਕੀਤਾ ਤੇ ਉੱਥੋਂ ਸਾਨੂੰ ਆਸ਼ਵਾਸਨ ਦੇ ਕੇ ਉਠਾਤਾ ਕਿ ਤੁਸੀਂ ਨਾ ਈਓ ਸਾਹਿਬ ਗੱਲ ਕਰਨਗੇ, ਤੁਸੀਂ ਨਗਰ ਕੌਂਸਲ ਦਫ਼ਤਰ ਜਾਓ। ਅਸੀਂ ਨਗਰ ਕੌਂਸਲ ਦਫ਼ਤਰ ਦੇ ਵਿੱਚ ਆਏ ਤਾਂ ਉੱਥੇ ਜਿਹੜੇ ਹੋਰ ਕਰਮਚਾਰੀ ਵੀ ਸੀਗੇ ਉਹ ਵੀ ਸੀਟਾਂ ਛੱਡ ਕੇ ਚਲੇ ਗਏ ਵੀ ਮੁਹੱਲਾ ਨਿਵਾਸੀ ਆ ਰਹੇ ਨੇ। ਤੇ ਦੂਸਰੇ ਪਾਸੇ ਸਾਨੂੰ ਕਿਹਾ ਜਾਂਦਾ ਕਿ ਅਸੀਂ ਕੰਮ ਰੋਕਤਾ, ਉਹ ਬੰਦਾ ਜੰਗੀ ਪੱਧਰ ਤੇ ਜਾਂ ਰਾਤ ਨੂੰ ਆਪਦਾ ਕੰਮ ਚਲਾਈ ਜਾ ਰਿਹਾ ਹੈਗਾ। ਸੋ ਸਾਨੂੰ ਪ੍ਰਸ਼ਾਸਨ ਹੈ ਜਿਹੜਾ ਉਹ ਗੁੰਮਰਾਹ ਕਰਕੇ ਯਾਨੀ ਕਿ ਇਹ ਟਾਵਰ ਸੰਘਣੀ ਆਬਾਦੀ ਦੇ ਵਿੱਚ ਲਵਾ ਰਿਹਾ। ਜਿਹੜਾ ਟਾਵਰ ਹੈ ਇਹ ਮਨੁੱਖੀ ਜੀਵਨ ਦੇ ਨਾਲ ਨਾਲ ਪਸ਼ੂ ਪੰਛੀਆਂ ਲਈ ਵੀ ਘਾਤਕ ਹੈ। ਸੋ ਸਾਡੀ ਹੁਣ ਵੀ ਵਾਰ-ਵਾਰ ਪ੍ਰਸ਼ਾਸਨ ਨੂੰ ਇਹ ਬੇਨਤੀ ਹੈ ਕਿ ਸਾਨੂੰ ਗੁੰਮਰਾਹ ਨਾ ਕਰੋ, ਐਨੀ ਬੇਸ਼ਰਮਗੀ ਨਾ ਧਾਰੋ, ਤੁਸੀਂ ਆਪਦੇ ਘਰਾਂ ਨੇੜੇ ਲਵਾ ਲਓ ਜੀ ਇਹਨੂੰ। ਐਸਡੀਐਮ ਸਾਹਿਬ ਦੇ ਦਫ਼ਤਰ ਦੇ ਵਿੱਚ ਸਾਰੀ ਜਗ੍ਹਾ ਖਾਲੀ ਪਈ ਹੈ, ਨਗਰ ਕੌਂਸਲ ਦੇ ਵਿੱਚ ਬਹੁਤ ਵੱਡੀ ਜਗ੍ਹਾ ਖਾਲੀ ਪਈ ਹੈ। ਜੇ ਇਹ ਟਾਵਰ ਦਾ ਕੋਈ ਨੁਕਸਾਨ ਨਹੀਂ, ਫਾਇਦੇਮੰਦ ਹੈ, ਨਾਲੇ ਸਰਕਾਰ ਨੂੰ ਆਮਦਨੀ ਹੋਊਗੀ।
ਕਾਂਸਲ ਸਾਹਿਬ, ਇਹ ਪ੍ਰੋਟੈਸਟ ਕੁਝ ਦਿਨ ਪਹਿਲਾਂ ਤੋਂ ਤੁਸੀਂ ਸ਼ੁਰੂ ਕਰਿਆ ਸੀ, ਉਦੋਂ ਪ੍ਰਸ਼ਾਸਨ ਦਾ ਕੀ ਰਵੱਈਆ ਸੀ ਤੇ ਉਹ ਪ੍ਰਸ਼ਾਸਨ ਨੇ ਕੀ ਉੱਥੇ ਸਟੈਂਡ ਲਿਆ?
ਸਰ, ਪ੍ਰਸ਼ਾਸਨ ਸਾਨੂੰ ਗੁੰਮਰਾਹ ਕਰਦਾ ਆ ਰਿਹਾ ਹੈ, ਕਦੇ ਉਹ ਕਦੇ ਸਿੱਟਦੇ ਨੇ ਡੀ ਸਾਹਿਬ ਲਵੇ ਗਏ, ਡੀ ਸਾਹਿਬ ਕਹਿੰਦੇ ਈਓ ਸਾਹਿਬ ਲਿਖ ਕੇ ਦੇ ਦੇਣਾ, ਈਓ ਸਾਹਿਬ ਲਵੇ ਜਾਂਦੇ ਆ, ਉਹ ਕਹਿੰਦੇ ਜੀ ਡੀਸੀ ਸਾਹਿਬ ਉਹ ਕਰਨਗੇ। ਮੈਂ ਡੀ ਸਾਹਿਬ ਦੇ ਹੁਕਮਾਂ ਨੂੰ ਕਿਵੇਂ ਟਾਲ ਸਕਦਾ? ਤੇ ਅੰਦਰਲੀ ਗੱਲ ਸਾਨੂੰ ਇਹ ਵੀ ਆ, ਉਹ ਬੰਦਾ ਜਿਹਨੇ ਟਾਵਰ ਲਵਾ ਰਿਹਾ ਉਹ ਛਾਤੀ ਠੋਕ ਕੇ ਮੁਹੱਲੇ ਦੇ ਵਿੱਚ ਇਹ ਗੱਲ ਕਹਿੰਦਾ ਵੀ ਮੇਰੀ ਮੁੱਛ ਦਾ ਸਵਾਲ ਹੈ, ਇਹ ਟਾਵਰ ਲੱਗ ਕੇ ਹਟੂਗਾ, ਮੈਂ ਢਾਈ ਲੱਖ ਰੁਪਏ ਖਰਚ ਚੁੱਕਿਆ, ਹੋਰ ਲੋੜ ਪਈ ਮੈਂ ਹੋਰ ਪੈਸੇ ਵੀ ਖਰਚੂੰਗਾ।
ਹੁਣ ਮੰਗ ਕੀ ਕਰਦੇ ਆ?
ਅਸੀਂ ਮੰਗ ਕਰਦੇ ਹਾਂ ਵੀ ਇਹਨੂੰ ਸੰਘਣੀ ਆਬਾਦੀ ਦੇ ਵਿੱਚੋਂ ਹਟਾ ਕੇ ਬੱਸ ਸਟੈਂਡ ਦੇ ਵਿੱਚ ਉਰੇ ਜੇ ਲੱਗਦਾ, ਮੈਂ ਪਹਿਲਾਂ ਕਹਿ ਰਿਹਾ ਵੀ ਜੇ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ ਸਹੀ ਲੱਗਦਾ, ਥਾਣੇ ਦੇ ਵਿੱਚ, ਐਸਡੀਐਮ ਦਫ਼ਤਰ 'ਚ, ਤਹਿਸੀਲ ਦੇ ਵਿੱਚ ਬਹੁਤ ਜਗ੍ਹਾ ਸਰਕਾਰੀ ਉੱਥੇ ਲਵਾ ਦੇਣ ਜੀ, ਇਹਦਾ ਰੇਂਜ ਉੱਥੋਂ ਬੰਨ ਗਿਆ। ਨਹੀਂ ਇਹਦਾ ਜਿਹੜਾ ਰਾਈਟ ਬਣਦਾ ਹੈਗਾ ਖੇਤਾਂ ਦੇ ਵਿੱਚ, ਖੁੱਲ੍ਹੀ ਜਗ੍ਹਾ ਦੇ ਵਿੱਚ ਜਿੱਥੇ ਕੋਈ ਆਬਾਦੀ ਨਹੀਂ ਹੈਗੀ, ਇਹ ਉੱਥੇ ਲੱਗਣੇ ਚਾਹੀਦੇ ਨੇ, ਉੱਥੇ ਪਲੀਜ਼ ਇਹਨਾਂ ਨੂੰ ਲਵਾਇਆ ਜਾਵੇ।
ਧਰਨਾ ਲਗਾਇਆ ਗਿਆ ਸੀਗਾ, ਇਹਦੇ ਬਾਰੇ ਕੀ ਕਹੋਗੇ?
ਇੱਥੇ ਕੋਈ ਟਾਵਰ ਟਾਵਰ ਦਾ ਮਸਲਾ ਸੀਗਾ ਟਾਵਰ ਦੀ ਐਨਓਸੀ ਉਹਨਾਂ ਨੂੰ ਮਿਲੀ ਹੋਈ ਹੈ, ਇਸ ਕਰਕੇ ਉਹ ਬਣਾਈ ਜਾਂਦੇ।
ਜੀ। ਜੀ।
ਈਓ ਸਾਹਿਬ ਨਾਲ ਹੁਣੀ ਗੱਲ ਹੋਈ ਹੈ, ਉਹ ਆ ਰਹੇ ਨੇ, ਉਹ ਕਹਿੰਦੇ ਵੀ ਅਸੀਂ ਉਹਨਾਂ ਨੂੰ ਰੋਕ।
ਜੀ, ਇਹ ਕੰਮ ਬੰਦ ਹੋਊਗਾ ਜੀ ਟਾਵਰ ਲੱਗਣ ਦਾ?
ਜਿਹੜਾ ਇਹ ਹੁਣ ਈਓ ਸਾਹਿਬ ਦੇ ਆਉਣ ਤੇ ਪਤਾ ਚੱਲੂਗਾ ਤੇ ਅਸੀਂ ਉਹਨੂੰ ਜਾ ਕੇ ਰੋਕਾਂਗੇ।
ਜੀ।
ਡੀ ਸਾਹਿਬ ਦੇ ਹੁਕਮ ਅਨੁਸਾਰ ਅਗਲੀ ਕਾਰਵਾਈ ਆਰੰਭ ਕੀਤੀ ਜਾਵੇ।
ਰੋਡ ਕਲੀਅਰ ਕਰਾਤਾ ਸਰ?
ਹਾਂਜੀ ਸਰ, ਰੋਡ ਕਲੀਅਰ ਹੋ ਗਿਆ, ਦੋਨੋਂ ਸਾਈਡ ਚੱਲਣ ਪਿਆ।
ਠੀਕ ਹੈ, ਠੀਕ ਹੈ, thank you.